ਰਿਸਪੌਂਸਿਬਿਲਟੀ ਥੋੜ੍ਹੀ ਵੱਧ ਜਾਂਦੀ ਜਿੱਦਾਂ ਆਪਾਂ ਬਾਹਰ ਜਾਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ, ਬਿਲਕੁਲ ਬਿਲਕੁਲ।
ਤੇ
ਆਪਣੇ ਕੋਲ ਹੈ ਇੱਥੇ ਨੌਰਦਰਨ ਹਸਪੀਟਲ ਜੀ, ਅਤੇ ਉਹ ਤੋਂ ਇਲਾਵਾ ਗੁਰਦੁਆਰਾ ਸਾਹਿਬ ਵੀ ਲਾਗੇ ਹੈ ਜੀ, ਕੋਲ ਆ, ਅਤੇ ਬਾਕੀ ਸਕੂਲ ਵਗੈਰਾ ਸਾਰਾ।
ਜੀ ਜੀ ਭਾਜੀ, ਪੰਜਾਬੀ ਫੈਮਿਲੀ ਭਾਈ, ਕਿਸੇ ਫੈਮਿਲੀ ਨੇ ਮੂਵ ਹੋਣਾ ਹੋਵੇ ਤਾਂ ਉਹ ਵੀ ਬੈਸਟ ਆ ਨਾ।
ਹਾਂਜੀ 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 ਹਾਂਜੀ, ਉਹ ਵੀ ਵਧੀਆ ਜੀ, ਉਹ ਵੀ ਬੈਸਟ ਹੈ। ਹਾਂਜੀ,
ਉੱਥੇ ਭਾਜੀ ਘਰਾਂ ਦੇ ਆਫੀਸਰਸ ਉਹ ਕੀ ਆ, ਉਹ ਕਿੰਨਾ ਕੁ ਦੂਰ ਹੈ ਇੱਥੋਂ ਏਅਰਪੋਰਟ ਤੋਂ?
ਆਫਿਸਰ ਦੂਰ ਆ ਭਾਜੀ ਥੋੜ੍ਹਾ, ਉਹ ਦੂਸਰੀ ਸਾਈਡ ਆ। ਅਤੇ ਸੋਰੀ, ਮੈਂ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਿਆ, ਆਪਾਂ ਨੂੰ ਇੱਥੋਂ ਏਅਰਪੋਰਟ ਵੀ ਤਕਰੀਬਨ ਵੀਹ ਪੱਚੀ ਕੁ ਮਿੰਟ ਦੀ ਡਰਾਈਵ।
ਰਹਿੰਦੀ ਹੈ। ਤੇ ਇੱਕ ਆਫੀਸਰ ਭਾਜੀ ਜਿਹੜਾ ਇੱਥੇ ਏਰੀਆ ਹੈਗਾ, ਉਹ ਕਿੰਨਾ ਕੁ ਦੂਰ ਉਹ ਵੀ ਏਅਰਪੋਰਟ ਤੋਂ?
ਹਾਂਜੀ ਹਾਂਜੀ, ਆਫਿਸਰ ਏਰੀਆ ਇੱਥੋਂ ਦੂਰ, ਅਤੇ ਟੈਕਸੀ ਡਰਾਈਵਰ ਵੀ ਕਾਮਯਾਬ ਹੈ, ਉਬਰ ਡਰਾਈਵਰ, ਕਿਉਂਕਿ ਫਰੀਵੇ ਕੋਲ ਲੱਗਦਾ ਕੰਮ, ਅਤੇ ਉੱਥੇ ਵੀ ਆਪਣੀ ਕਾਫੀ ਜ਼ਿਆਦਾ ਮੈਂ ਮੇ ਵੀ ਮੇਰੇ ਹਿਸਾਬ ਨਾਲ ਸੱਠ ਸੱਤਰ ਪਰਸੈਂਟ ਆਪਣੀ ਪੰਜਾਬੀ ਕਮਿਊਨਿਟੀ ਰਹਿ ਰਹੀ ਆ।
ਯੈਸ ਸਰ। ਜੀ ਜੀ ਉਹ ਗ੍ਰੇਡ ਹੁੰਦੇ ਆ, ਉਹਦੇ ਵਿੱਚ ਦਸ ਪੁਆਇੰਟ ਕਾਊਂਟ ਕਰਦੇ ਆ ਪੰਜਾਬੀ ਲੈਂਗੁਏਜ ਦੇ ਵੀ।
ਹਾਂਜੀ ਹਾਂਜੀ ਹਾਂਜੀ, ਪੰਜਾਬੀ ਲੈਂਗੁਏਜ ਦੇ ਵਧੀਆ ਚੀਜ਼ ਹੈ।
ਇਹ
ਉਹ ਨਾਲ ਫਿਰ ਨਿਆਣਾ ਟੀ ਵੀ ਘੱਟ ਦੇਖਦਾ ਇਹ, ਨਹੀਂ ਤਾਂ ਸਾਰਾ ਦਿਨ ਕਾਰਟੂਨ ਦੇਖੀ ਜਾਂਦਾ। ਤੁਹਾਨੂੰ ਪਤਾ ਹੀ ਹੋਣਾ, ਮੇਰੇ ਨਾਲੋਂ ਵੱਧ ਤੁਹਾਨੂੰ ਨੌਲੇਜ ਹੈ ਜੀ।
ਜੀ ਹਾਂਜੀ, ਇਹਦੇ ਬਾਰੇ ਭਾਜੀ ਦੱਸੋ ਕੁਛ।
ਹਾਂਜੀ, ਇੱਥੇ ਭਾਜੀ ਬਿਗ ਰੋਡਸ ਆ, ਅਤੇ ਜੇ ਤਾਂ ਇੰਡੀਅਨ ਤੋਂ ਕੋਈ ਬੰਦਾ ਆਉਂਦਾ, ਉਹ ਕੋਈ ਇੰਡੀਆ, ਪਰ ਜਿਹੜਾ ਵੀ ਬੰਦਾ ਆਉਂਦਾ, ਇੱਦਾਂ ਨਹੀਂ ਹੈਗਾ ਵੀ ਆਉਂਦਾ ਹੀ ਉਹ ਕੋਈ ਟ੍ਰੇਨਿੰਗ ਨਹੀਂ ਲਈ। ਇੱਦਾਂ ਹੀ ਆਪਾਂ ਕਈ ਵਾਰ ਰੋਡ 'ਤੇ ਚੜ੍ਹ ਜਾਂਦੇ ਉਹਨਾਂ, ਫਿਰ ਕਈ ਗਲਤ ਹੈਪਨ ਹੋ ਜਾਂਦੇ ਆ। ਕੋਈ ਡਰਾਈਵਰ ਨਾਲ ਲੈ ਕੇ ਜਾਓ, ਜਿਹੜਾ ਬੰਦਾ ਆਉਂਦੀ ਵਾਰ ਤੁਹਾਡੀ ਗੱਡੀ ਘਰ ਲੈ ਤੁਹਾਨੂੰ ਪਹੁੰਚਾ ਸਕੇ।
ਜੀ, ਥੋੜ੍ਹੀ ਜਿਹੀ ਆਪ ਜੀ ਨੂੰ ਨੌਲੇਜ ਦੇਣੀ ਸੀਗੀ ਨਾਲ ਡਰਾਈਵਿੰਗ ਦੀ, ਥੋੜ੍ਹੇ ਇੰਸਟਰਕਸ਼ਨਸ ਵਗੈਰਾ ਜਿਹੜੀਆਂ ਸੀਗੀਆਂ ਕਿ ਕਿਸ ਤਰ੍ਹਾਂ। ਸੋ ਆਪਾਂ ਮੈਲਬੌਰਨ ਦੀ ਧਰਤੀ 'ਤੇ ਪੁੱਜੇ ਹੋਏ ਹਾਂ ਆਸਟ੍ਰੇਲੀਆ ਦੇ ਵਿੱਚ। ਸੋ ਭਾਜੀ ਹੁਣੀ ਆਪਣੇ ਵੀਡੀਓ ਦੇ ਵਿੱਚ ਅੱਜ ਆਪ ਜੀ ਸਾਰਿਆਂ ਨੂੰ ਦੱਸੂਗੇ ਕਿ ਇਹਨਾਂ ਦੇ ਅਰਾਊਂਡ ਵੀਹ ਪੱਚੀ ਕਿਲੋਮੀਟਰ ਦੇ ਘੇਰੇ ਦੇ ਵਿੱਚ ਨੀਅਰ ਏਅਰਪੋਰਟ, ਸੋ ਜਿਹੜੇ ਇੱਥੇ ਦੇ ਏਰੀਏ ਆ, ਏਰੀਏ ਬਾਰੇ ਆ ਵਾਲਾ ਸਪੈਸ਼ਲ ਪੋਡਕਾਸਟ ਆ। ਜੇ ਕੋਈ ਬੰਦਾ ਮੈਲਬੌਰਨ ਦੇ ਵਿੱਚ ਮੂਵ ਹੋਣਾ ਚਾਹੁੰਦਾ ਤਾਂ ਉਹ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਾ ਕੇ ਆਪਣਾ ਬਸੇਰਾ ਬਣਾ ਸਕਦਾ ਆ। ਸੋ ਪਹਿਲਾਂ ਤਾਂ ਭਾਜੀ ਉਹਨਾਂ ਦਾ ਸਵਾਗਤ ਕਰਨ ਲੱਗੇ ਆਪਾਂ ਆਪਣੇ ਚੈਨਲ DeepaBazidwala ਤੇ। ਸੋ ਇਹਨਾਂ ਨੂੰ ਫਤਿਹ ਬੁਲਾਉਂਦੇ ਆ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ thank you ਤੁਹਾਡਾ, ਤੁਸੀਂ ਮੈਲਬੌਰਨ ਦੀ ਧਰਤੀ 'ਤੇ ਆਏ, ਤੁਹਾਡਾ ਬਹੁਤ ਬਹੁਤ ਮੋਸਟ welcome ਜੀ।
ਜੀ ਭਾਜੀ, thank you ਭਾਜੀ, Thank you ਭਾਜੀ। ਸੋ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਭਾਜੀ, ਆਪ ਜੀ ਨੇ ਇੰਨਾ ਟਾਈਮ ਦਿੱਤਾ ਸਾਨੂੰ। ਤੇ ਭਾਜੀ ਆਪਾਂ ਜਿੱਦਾਂ ਹੁਣ ਇਹ ਆ ਜਿਹੜੇ ਆਪਾਂ ਪਿੰਡ ਦੇ ਵਿੱਚ ਵਸੇ ਹੋਏ ਆ, ਜਿੱਦਾਂ ਤੁਸੀਂ ਤਾਂ ਇੱਥੇ ਲੌਂਗ ਟਾਈਮ ਤੋਂ ਰਹਿੰਦੇ ਪਏ ਆ, ਤੇ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ?
ਹਾਂਜੀ, ਮੈਨੂੰ ਇੱਥੇ ਨੀਅਰਲੀ ਤਿੰਨ ਕੁ ਸਾਲ ਹੋ ਗਏ ਜਿੱਦਾਂ ਇਸ ਏਰੀਏ 'ਚ।
ਜੀ
ਉੱਦਾਂ ਆਸਟ੍ਰੇਲੀਆ 'ਚ ਤਾਂ ਮੈਨੂੰ ਮੈਂ ਦੋ ਹਜ਼ਾਰ ਚੌਦਾਂ 'ਚ ਆਇਆ ਸੀ ਉੱਦਾਂ, ਉਸ ਤੋਂ ਪਹਿਲਾਂ ਮੈਂ ਗਲੈਨੋਰਾ ਰਹਿੰਦਾ ਸੀ, ਫਿਰ ਬੋਲਨ ਚਲਾ ਗਿਆ, ਫਿਰ ਇੱਥੇ ਹੁਣ ਆਪਣਾ ਘਰ ਲੈ ਲਿਆ, ਤਿੰਨ ਕੁ ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ ਜੀ।
ਜੀ ਅੱਛਾ ਜੀ, ਠੀਕ ਹੈ ਭਾਜੀ। ਸੋ ਭਾਈ ਉਹਨਾਂ ਨੂੰ ਆਹ ਏਰੀਏ ਦੀ ਕਾਫੀ ਜ਼ਿਆਦਾ ਨੌਲੇਜ ਹੈਗੀ ਆਲ ਦੁਆਲੇ। ਵੈਸੇ ਭਾਜੀ ਉਹਨਾਂ ਨੂੰ ਲਗਭਗ ਭਾਜੀ ਇੱਕ, ਆਸਟ੍ਰੇਲੀਆ 'ਚ ਕਿੰਨੇ ਸਾਲ ਹੋ ਗਏ ਆਪਾਂ ਨੂੰ?
ਆਸਟ੍ਰੇਲੀਆ ਦੋ ਹਜ਼ਾਰ ਚੌਦਾਂ 'ਚ ਆਇਆ ਸੀ ਜੀ।
ਠੀਕ ਹੈ, ਸੋ ਇੱਕ ਦਹਾਕਾ ਆਲਰੇਡੀ ਪਾਰ ਕਰ ਗਿਆ ਭਾਜੀ ਹੁਣੀ।
ਹਾਂਜੀ, ਟਵੰਟੀ ਫਾਈਵ।
ਤੇ ਆਹ ਜਿਹੜਾ ਏਰੀਆ ਪੈਂਦਾ ਭਾਜੀ, ਬੁਲਟ ਏਰੀਆ ਪੈਂਦਾ ਨਾ, ਤੇ ਇਹਦੇ ਵਿੱਚ ਜੇ ਕੋਈ ਬੰਦਾ ਆਪਣਾ ਚਾਹਵੇ ਕਿ ਮੂਵ ਹੋਣਾ ਚਾਹ ਚਾਹੁੰਦਾ ਹੋਵੇ ਤੇ ਕੋਈ, ਤੇ ਉਹਨੂੰ ਕਿਹੜੀ ਕਿਹੜੀਆਂ ਮਤਲਬ ਕਿ ਜਿੱਦਾਂ ਫੈਮਿਲੀ ਦੇ ਵਿੱਚ ਸਹੂਲਤਾਂ ਵਗੈਰਾ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਕਿ ਆਪਾਂ ਫੈਮਿਲੀ ਦੇ ਨਾਲ, ਕਿਡਸ ਬੱਚਿਆਂ ਦੇ ਨਾਲ ਆਪਾਂ ਦੇਖਦੇ ਹਾਂ ਕਿ ਕਿਹੜੀਆਂ ਚੀਜ਼ਾਂ ਨੂੰ ਆਪਾਂ ਫੈਮਿਲੀ ਦੇ ਵਿੱਚ ਲੋੜ ਹੁੰਦੀ ਆ, ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਨੇੜੇ ਆ ਸਾਰਾ ਕੁਛ?
ਹਾਂਜੀ, ਵਾਲਟ। ਹਾਂਜੀ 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 ਹਾਂਜੀ, ਇੱਥੇ ਇੱਦਾਂ ਭਾਜੀ ਬਈ ਸਭ ਤੋਂ ਪਹਿਲਾਂ ਸਕੂਲ ਹੁੰਦਾ ਜੀ, ਸਕੂਲ ਵੀ ਵਾਲਟ 'ਚ ਜਿੱਥੇ ਆਪਾਂ ਰਹਿ ਰਹੇ ਲਾਗੇ ਵਾਕਿੰਗ ਡਿਸਟੈਂਸ 'ਤੇ ਆ।
ਜੀ ਜੀ ਭਾਜੀ।
ਅਤੇ ਉਸ ਤੋਂ ਬਾਅਦ ਵਿੱਚ ਸ਼ੋਪਿੰਗ ਸੈਂਟਰ ਆਪਣੇ ਇੱਥੇ ਕੋਲ ਹੈ ਇੱਥੇ ਨੌਰਦਰਨ ਹਸਪੀਟਲ ਜੀ, ਅਤੇ ਉਹ ਤੋਂ ਇਲਾਵਾ ਗੁਰਦੁਆਰਾ ਸਾਹਿਬ ਵੀ ਲਾਗੇ ਹੈ ਜੀ, ਕੋਲ ਆ, ਅਤੇ ਬਾਕੀ ਸਕੂਲ ਵਗੈਰਾ ਸਾਰਾ ਕੁਝ ਠੀਕ ਹੈ ਇੱਥੇ।
ਜੀ ਜੀ ਭਾਜੀ।
ਬੱਸ ਸਰਵਿਸ ਵੀ ਠੀਕ ਆ, ਲਾਗੇ ਹੀ ਆ। ਅਤੇ ਉਸ ਤੋਂ ਬਾਅਦ ਐਪਿੰਗ ਸਟੇਸ਼ਨ ਆਪਣੇ ਕੋਲ ਆ, ਟ੍ਰੇਨ ਸਟੇਸ਼ਨ ਉਹ ਵੀ ਕੋਲ ਆ ਜੀ ਬਿਲਕੁਲ।
ਜਿਹੜਾ ਜਿਹੜਾ ਦੂਜਾ ਪਿੰਡ ਕਹਿ ਲਓ ਕਿ ਆਪਾਂ ਜਿੱਦਾਂ ਹੁਣ ਕਸਬਾ ਕਹਿ ਲੈਂਦੇ ਆਪਾਂ, ਕਿ ਜਿਹੜਾ ਦੂਜ ਸਬਰਬ ਜਿੱਦਾਂ ਐਪਿੰਗ ਐਪਿੰਗ ਜਿੱਥੇ ਆਪਾਂ ਪਾਵਲਾ ਭਾਈ ਉਹਨਾਂ ਦੇ ਘਰੇ ਜਾ ਕੇ ਆਏ ਸੀ, ਉਹ ਐਪਿਕ।
ਹਾਂਜੀ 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 ਸਵਰਬ। ਹਾਂਜੀ ਹਾਂਜੀ ਐਪਿੰਗ ਸਵਰਬ, ਹਾਂਜੀ ਹਾਂਜੀ। ਹਾਂਜੀ ਹਾਂਜੀ ਜਿੱਥੇ ਸਤਨਾਮ ਸਿੰਘ ਪਾਵਲਾ ਜੀ ਦੇ ਘਰ ਆਪਾਂ ਜਾ ਕੇ ਆਏ।
ਉਹ ਤਾਂ ਕਾਫੀ ਭਾਜੀ ਮੈਨੂੰ ਲੱਗਦਾ ਕਿ ਰਿਚ ਏਰੀਆ ਕਾਫੀ ਲੱਗਦਾ ਕਿ ਨਹੀਂ?
ਹਾਂਜੀ ਹਾਂਜੀ, ਉਹ ਉਹ ਜ਼ਿਆਦਾ ਮਹਿੰਗੇ ਆ ਕਿਉਂਕਿ ਉੱਥੇ ਆਪਣਾ ਉੱਥੋਂ ਹੋਸਪਿਟਲ, ਸ਼ੋਪਿੰਗ ਸੈਂਟਰ, ਸਕੂਲ ਹੋਰ ਵੀ ਲਾਗੇ ਆ।
ਉੱਥੇ ਮਹਿੰਗੇ ਘਰ ਘੁਰ ਕਿੱਦਾਂ? ਜੀ।
ਕੋਲ ਫਰੀਵੇ ਲੱਗਦਾ ਇੱਕ।
ਉਹ ਏਰੀਆ ਵੀ ਵਧੀਆ ਕਿ ਜੇ ਕਿਸੇ ਆਪਣੇ ਫ- ਪੰਜਾਬੀ ਫੈਮਿਲੀ ਭਾਈ, ਕਿਸੇ ਫੈਮਿਲੀ ਨੇ ਮੂਵ ਹੋਣਾ ਹੋਵੇ ਤਾਂ ਉਹ ਵੀ ਬੈਸਟ ਆ ਨਾ।
ਹਾਂਜੀ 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 ਉਹ ਵੀ ਵਧੀਆ ਜੀ, ਉਹ ਵੀ ਬੈਸਟ ਹੈ, ਹਾਂਜੀ।
ਉੱਥੇ ਭਾਜੀ ਘਰਾਂ ਦੇ ਪ੍ਰਾਈਸ ਵਗੈਰਾ ਕਿੰਨੇ ਕੁ ਇਸ ਹੁਣ ਇਸ ਔਸਤ?
ਉੱਥੇ ਪ੍ਰਾਈਸ ਥੋੜ੍ਹੇ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਮੰਨ ਲਓ, ਅਤੇ ਜਿੱਦਾਂ ਐਪਿੰਗ ਜੇ ਤੁਸੀਂ ਵਧੀਆ ਘਰ ਲੈਣਾ ਤਕਰੀਬਨ ਉਹ ਨੋਰਮਲੀ ਸੱਤ ਅੱਠ ਲੱਖ ਦੇ ਲਾਗੇ ਛਾਗੇ ਮਿਲੂਗਾ।
ਅੱਛਾ ਜੀ।
ਵੋਲਟ ਵੀ ਉਸ ਤੋਂ ਥੋੜ੍ਹਾ ਬਹੁਤਾ ਸਸਤਾ ਮਿਲ ਜਾਊਗਾ ਜੀ ਜੇ ਲੈਣਾ, ਪਰ ਬਾਕੀ ਪ੍ਰਾਈਸ ਡਿਪੈਂਡ ਕਰਦਾ ਲੈਂਡ 'ਤੇ, ਘਰ 'ਤੇ। ਸਿੰਗਲ ਸਟੋਰੀ ਘਰ ਆ, ਜਗ੍ਹਾ ਆ, ਡਬਲ ਸਟੋਰੀ ਘਰ ਆ, ਉੱਤੇ ਡਿਪੈਂਡ ਆ ਜ਼ਿਆਦਾ ਜੀ।
ਜਗ੍ਹਾ ਦੇ ਹਿਸਾਬ ਨਾਲ। ਜੀ ਭਾਜੀ।
ਹਾਂਜੀ।
ਸੋ ਏਰੀਆਜ਼ ਵਾਈਜ਼ ਦੇ ਹਿਸਾਬ ਨਾਲ ਗੱਲ ਕਰਦੇ ਪਏ ਆ। ਦੋ ਤਾਂ ਆਪਣੇ ਹੋ ਗਏ, ਬੁਲਟ ਹੋ ਗਿਆ ਤੇ ਐਪਿਕ ਹੋ ਗਿਆ।
ਐਪਿੰਗ ਹੋ ਗਿਆ, ਹਾਂਜੀ ਹਾਂਜੀ।
ਤੇ ਇੱਕ ਭਾਜੀ ਇੱਥੇ ਕਾਫੀ ਜ਼ਿਆਦਾ ਮਸ਼ਹੂਰ ਇੱਕ ਹੋਰ ਏਰੀਆ ਆਫੀਸਰਸ, ਉਹ ਕੀ ਆ? ਉਹ ਕਿੰਨਾ ਕੁ ਦੂਰ ਹੈ ਇੱਥੋਂ ਏਅਰਪੋਰਟ ਤੋਂ?
ਆਫੀਸਰ ਦੂਰ ਆ ਭਾਜੀ ਥੋੜ੍ਹਾ, ਉਹ ਦੂਸਰੀ ਸਾਈਡ ਆ। ਅਤੇ ਸੋਰੀ, ਮੈਂ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਿਆ, ਆਪਾਂ ਨੂੰ ਇੱਥੋਂ ਏਅਰਪੋਰਟ ਵੀ ਤਕਰੀਬਨ ਵੀਹ ਪੱਚੀ ਕੁ ਮਿੰਟ ਦੀ ਡਰਾਈਵ 'ਤੇ ਆ ਇੱਥੋਂ।
ਇੱਥੋਂ?
ਹਾਂਜੀ ਹਾਂਜੀ। ਅਤੇ ਸਿਟੀ ਨੂੰ ਉਹੀ ਪੈਂਤੀ ਚਾਲੀ ਕੁ ਮਿੰਟ ਲੱਗਦੇ ਆ ਕਾਰ ਵਿੱਚ। ਤਾਂ ਕਰਕੇ ਜਿੱਦਾਂ ਤੁਸੀਂ ਸਿਟੀ ਤੋਂ ਦੂਰ ਜਾਈ ਜਾਣਾ, ਉਦੋਂ ਦਾ ਪ੍ਰਾਈਸ ਤੁਹਾਨੂੰ ਥੋੜ੍ਹੀ ਘੱਟ ਮਿਲੀ ਜਾਣੀ ਘਰਾਂ ਦੀ।
ਅੱਛਾ ਜੀ।
ਹਾਂਜੀ, ਜਿੱਦਾਂ ਸਿਟੀ ਦੇ ਲਾਗੇ ਜਾਈ ਜਾਣਾ, ਉੱਦਾਂ ਪ੍ਰਾਈਸ ਥੋੜ੍ਹੀ ਜ਼ਿਆਦਾ ਹੈ ਘਰਾਂ ਦੀ।
ਸੋ ਸੋ ਰੂਰਲ ਏਰੀਆ ਦੇ ਵਿੱਚ ਜਿੱਦਾਂ ਜਿੱਦਾਂ ਆਪਾਂ ਵਧੀ ਜਾਂਦੇ ਗਾਂਹ, ਉਦੋਂ ਉਦੋਂ ਪ੍ਰਾਈਸ ਥੱਲੇ ਆਉਣ ਲੱਗ ਪੈਂਦੀ ਆ, ਤੇ ਤੇ ਜਿੱਦਾਂ ਜਿੱਦਾਂ ਸਿਟੀ ਦੇ ਨੇੜੇ ਆਈ ਜਾਣੇ, ਉਦਾਂ ਦਾ ਪ੍ਰਾਈਸ ਅਪ ਹੋ ਜਾਂਦੀ ਆ।
ਹਾਂਜੀ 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 ਆਪ ਹੋਈ ਜਾਂਦੀ, ਹਾਂਜੀ
ਤੇ ਡਿਪੈਂਡ ਆ ਕਿ ਬੰਦੇ ਨੇ ਉਹਦੀ ਰਿਕੁਆਇਰਮੈਂਟ ਕੀ ਆ, ਉਸ ਹਿਸਾਬ ਦੇ ਨਾਲ ਪ੍ਰਾਈਸ ਜਿੱਦਾਂ ਅਪ ਐਂਡ ਡਾਊਨ ਚੱਲਦੀ ਰਹਿੰਦੀ ਆ। ਤੇ ਇੱਕ ਆਫੀਸਰ ਭਾਜੀ ਜਿਹੜਾ ਇੱਥੇ ਇੱਕ ਏਰੀਆ ਹੈਗਾ, ਉਹ ਕਿੰਨਾ ਕੁ ਦੂਰ ਉਹ ਵੀ ਏਅਰਪੋਰਟ ਤੋਂ?
ਹਾਂਜੀ ਹਾਂਜੀ। ਉਸ ਏਰੀਆ ਇੱਥੋਂ ਦੂਰ ਹੈ ਜੀ ਕਾਫੀ, ਉਹ ਤਕਰੀਬਨ ਸਿਟੀ ਦੀ ਦੂਸਰੀ ਸਾਈਡ 'ਤੇ ਜਾਂਦਾ।
ਉਹ ਕਿੰਨਾ ਕੁ ਭਾਜੀ? ਅੱਛਾ, ਉਹ ਆਪੋਜ਼ਿਟ ਸਾਈਡ ਆ।
ਹਾਂਜੀ ਹਾਂਜੀ ਹਾਂਜੀ। ਅਤੇ ਉੱਧਰਲੇ ਏਰੀਏ ਡਿਪੈਂਡ ਕਰਦਾ ਮੰਨ ਲਓ ਕਿਹੜੇ ਕਿਹੜੇ ਸਵਰਬ ਜਿਹਨੂੰ ਜਿਹਨੂੰ ਪਸੰਦ ਆ, ਉਸ ਹਿਸਾਬ ਨਾਲ ਉੱਥੇ ਪ੍ਰਾਈਸ ਆ ਘਰਾਂ ਦੀ।
ਠੀਕ ਆ। ਜੀ ਭਾਜੀ।
ਹਾਂਜੀ
ਸੋ ਜੇ ਆਹ ਏਰੀਏ 'ਚ ਜਿੱਦਾਂ ਆਪਾਂ ਜੇ ਗੱਲ ਕਰੀਏ, ਆਹ ਏਰੀਏ 'ਚ ਜੇ ਕੋਈ ਬੰਦਾ ਆ ਕੇ ਰਹਿ ਰਿਹਾ ਆ ਤੇ ਉਹਨੂੰ ਕਿਹੜੀ ਕਿਹੜੀਆਂ ਜੋਬਾਂ ਹੈਗੀਆਂ ਕਿ ਜਿਹੜੀਆਂ ਉਹਨੂੰ ਈਜ਼ੀਲੀ ਮਿਲ ਸਕਦੀਆਂ ਜਿੱਦਾਂ, ਇਹਦੇ ਬਾਰੇ ਕੁਛ?
ਹਾਂਜੀ। ਜੋਬਾਂ ਡਿਪੈਂਡ ਕਰਦਾ ਜੀ, ਸ਼ੋਪਿੰਗ ਸੈਂਟਰ ਕਰਕੇ ਜਿਹੜਾ ਬੰਦਾ ਸ਼ੋਪਿੰਗ ਸੈਂਟਰ 'ਚ ਜੋਬ ਕਰਨੀ ਚਾਹੁੰਦਾ, ਉਹ ਵੀ ਉਹਨੂੰ ਈਜ਼ੀ ਮਿਲ ਸਕਦੀ ਹੈ ਇੱਥੇ ਰੈਸਟੋਰੈਂਟ ਵਗੈਰਾ।
ਜੀ।
ਅਤੇ ਜਿਹੜਾ ਬੰਦਾ ਕੋਈ ਡਰਾਈਵਿੰਗ, ਟਰੱਕਿੰਗ ਲਾਈਨ ਦਾ ਕੰਮ ਕਰਨਾ ਚਾਹੁੰਦਾ, ਉਹ ਵੀ ਇੱਥੋਂ ਲਾਗੇ ਹੀ ਹੈ ਸਾਰਾ ਕੁਛ।
ਨੇੜੇ ਆ ਸਾਰਾ।
ਅਤੇ ਟੈਕਸੀ ਡਰਾਈਵਰ ਵੀ ਕਾਮਯਾਬ ਹੈ, ਉਬਰ ਡਰਾਈਵਰ, ਕਿਉਂਕਿ ਫਰੀਵੇ ਕੋਲ ਲੱਗਦਾ ਤਾਂ ਕਰਕੇ।
ਜੀ। ਜੀ।
ਹਾਂਜੀ ਹਾਂਜੀ
ਸੋ ਵੈਸੇ ਸੁਣਨੇ 'ਚ ਆਇਆ ਕਿ ਟਾਰਨੇਟ ਏਰੀਆ ਪੈਂਦਾ, ਤਾਰਨੇਟ ਇੱਥੇ, ਉਹ ਕਿੰਨਾ ਕੁ ਦੂਰ ਪੈ ਜਾਂਦਾ ਭਾਜੀ?
ਹਾਂਜੀ, ਟਾਰਨੇਟ, ਹਾਂਜੀ ਹਾਂਜੀ। ਟਾਰਨੇਟ ਇੱਥੋਂ ਹ- ਤਕਰੀਬਨ ਚਾਲੀ ਪੰਤਾਲੀ ਮਿੰਟ ਡਰਾਈਵ 'ਤੇ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇੱਥੋਂ ਆਪਣੇ ਤੋਂ, ਆਪਣੇ ਆਹ ਵਾਲੇ ਏਰੀਏ ਤੋਂ।
ਆਹ ਏਰੀਏ ਤੋਂ ਜਾਂ ਟਾਰਨਟ ਵੀ ਦੋ ਤਰ੍ਹਾਂ ਦਾ, ਇੱਕ ਨਿਊ ਆ ਟਾਰਨਟ ਹੁਣ ਜਿੱਥੇ ਹੁਣ ਨਵਾਂ ਜਿੱਦਾਂ ਘਰ ਬਣਿਆ ਸਾਰੇ ਨਵੇਂ ਆ, ਅਤੇ ਇੱਕ ਥੋੜ੍ਹਾ ਪਹਿਲਾਂ ਬਣਿਆ ਹੋਇਆ।
ਜੀ। ਥੋੜ੍ਹਾ ਪਹਿਲਾਂ ਦਾ, ਠੀਕ ਹੈ।
ਹਾਂਜੀ ਹਾਂਜੀ।
ਅਤੇ ਉੱਥੇ ਸਾਰੇ ਪੰਜਾਬੀ, ਮਤਲਬ ਜ਼ਿਆਦਾਤਰ ਉੱਥੇ ਜਿਹੜੀ ਵਸੋਂ ਆ ਪੰਜਾਬੀਆਂ ਦੀ ਆ ਕਿ ਆਪਣੇ ਇੰਡੀਅਨ ਬੰਦਿਆਂ ਦੀ?
ਹਾਂਜੀ, ਉੱਥੇ ਟਾਰਨਟ ਤਾਂ ਆਪਾਂ ਮਿਨੀ ਪੰਜਾਬ ਕਹਿ ਸਕਦੇ ਹਾਂ ਜੀ। ਟਾਰਨਟ, ਹਾਂਜੀ, ਤੇ ਜ਼ਿਆਦਾ ਪੰਜਾਬੀ ਕਮਿਊਨਿਟੀ ਆਪਾਂ ਨੂੰ ਕਾਫੀ ਦੇਖਣ ਨੂੰ ਮਿਲਦੀ ਆ ਉੱਥੇ।
ਮਿੰਨੀ ਪੰਜਾਬ ਜੀ।
ਹਾਂਜੀ ਹਾਂਜੀ।
ਸੋ ਉੱਥੇ ਉੱਥੇ ਵੀ ਭਾਜੀ ਫਿਰ ਪ੍ਰਾਈਸ ਵਗੈਰਾ ਘਰਾਂ ਦੇ ਕਿੱਦਾਂ, ਮੀਡੀਅਮ ਜਿਹੇ ਆ ਕਿ ਕੀ ਸਰ?
ਹਾਂਜੀ, ਨਵੇਂ ਘਰਾਂ ਦੀ ਪ੍ਰਾਈਸ ਉੱਥੇ ਵੀ ਕਾਫੀ ਜ਼ਿਆਦਾ ਜੀ। ਟਾਰਨਟ ਤਾਂ ਵੈਸੇ ਵੀ, ਹਾਂਜੀ, ਉਹ ਵੀ ਠੀਕ ਆ, ਉਹ ਵੀ ਮੂਵ ਹੋ ਸਕਦਾ।
ਮਤਲਬ ਕਿ ਵਧੀਆ, ਜੇ ਕੋਈ ਬੰਦਾ ਮੂਵ ਹੋਣਾ ਚਾਹਵੇ ਤਾਂ ਉੱਥੇ ਵੀ ਮੂਵ ਹੋ ਸਕਦਾ ਟਾਰਨੈਟ ਵਿੱਚ।
ਹਾਂਜੀ ਹਾਂਜੀ ਹਾਂਜੀ।
ਅਤੇ ਉੱਥੇ ਲਗਭਗ ਕਹਿ ਲਓ ਕਿ ਤੁਸੀਂ ਮਿੰਨੀ ਪੰਜਾਬ ਕਹਿ ਰਹੇ ਹੈਗੇ, ਇਹਦਾ ਮਤਲਬ ਇਹੀ ਆ ਕਿ ਉੱਥੇ ਪੰਜਾਹ ਤੋਂ ਸੱਠ ਪਰਸੈਂਟ ਜਿਹੜੇ ਲੋਕ ਆ ਇੰਡੀਆ ਤੋਂ ਹੀ ਆ ਕੇ ਰਹਿੰਦੇ ਪਏ ਆ
ਹਾਂਜੀ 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 ਪੰਜਾਬੀ ਕਮਿਊਨਿਟੀ ਆਪਣੀ ਕਾਫੀ ਜ਼ਿਆਦਾ ਉੱਥੇ।
ਜੀ।
ਹਾਂਜੀ
ਸੋ ਆਪਣੇ ਕਾਮਾ ਫਿਟਨੈਸ ਵੀ ਉੱਥੇ ਹੀ ਆ ਉਹ ਵਾਲੀ ਜਗ੍ਹਾ 'ਤੇ ਨਾ?
ਹਾਂਜੀ। ਭਾਜੀ ਉਹਨਾਂ ਨੇ ਜਿੱਦਾਂ ਟਰਵੀਨਾ ਉਹਨਾਂ ਦਾ ਹੈਗਾ ਮੇਨ ਜਿਮ, ਜਿੱਥੇ ਆਪਾਂ ਨੂੰ ਮਿਲੇ ਸੀਗੇ ਭਾਜੀ ਹੋਣੀ, ਅਤੇ ਹਾਂਜੀ, ਉਹਨਾਂ ਦਾ ਉੱਥੇ ਹੈ ਜੀ।
ਜੀ। ਹਾਂਜੀ ਜੀ ਭਾਜੀ। ਸੋ ਉਹ ਤੋਂ ਇੱਕ ਭਾਜੀ ਗ- ਗਾਹਾਂ ਏਰੀਆ ਪੈਂਦਾ ਆ, ਉਹ ਵਾਲਾ ਆਪਾਂ ਕਿੱਥੇ ਗਏ ਸੀਗੇ? ਮਕੈ ਐਮ ਐਮ ਮਕੈਂਜ਼ੀ, ਮਿਲ ਮਿਲਟਨ ਮਿਲਟਨ, ਯੈਸ।
ਉਹ ਮਿਲਟਨ ਜੀ, ਮਿਲਟਨ, ਹਾਂਜੀ ਹਾਂਜੀ, ਮਿਲਟਨ ਏਰੀਆ, ਹਾਂਜੀ ਹਾਂਜੀ।
ਹਾਂਜੀ, ਅਤੇ ਉਹ ਵਾਲੇ ਉੱਥੇ ਵੀ ਰਹਿੰਦੇ ਆਪਣੇ ਪੰਜਾਬੀ ਫੈਮਿਲੀ ਦਾ?
ਉੱਥੇ ਵੀ ਕਾਫੀ ਜ਼ਿਆਦਾ ਪੰਜਾਬੀ ਜੀ ਆਪਣੇ, ਮਿਲਟਨ ਵੀ ਬਹੁਤ ਜ਼ਿਆਦਾ ਉੱਥੇ। ਜਦੋਂ ਆਪਾਂ ਮਿਲਟਨ ਜਾਂਦੇ ਹਾਂ ਅਤੇ ਗੁਰਦੁਆਰਾ ਸਾਹਿਬ ਵੀ ਆ ਮੇਨ ਰੋਡ ਦੇ ਉੱਪਰ, ਅਤੇ ਬਾਕੀ ਮਿਲਟਨ ਵੀ ਉਹਦੇ ਕਈ ਹੈਗੇ ਆ ਸਵਰਬ ਮਿਲਟਨ, ਹਾਂਜੀ, ਪਰ ਕਾਫੀ ਜ਼ਿਆਦਾ ਪੰਜਾਬੀ ਕਮਿਊਨਿਟੀ ਆਪਣੀ ਉੱਥੇ ਵੀ ਹੈਗੀ ਆ।
ਜੀ। ਸਬਰਬ ਹੈਗੇ ਪੁਰਾਣੇ ਜਿਹੜੇ ਪੰਜ ਪੁਰਾਣੇ ਪੰਜਾਬੀ ਜ਼ਿਆਦਾਤਰ ਉਹ ਵਾਲੇ ਉੱਧਰਲੇ ਪਾਸੇ ਵੀ ਰਹਿੰਦੇ ਆ ਜਾ ਕੇ ਮਿਲਟਨ ਜੀ।
ਹਾਂਜੀ, ਉੱਧਰ ਵੀ ਰਹਿੰਦੇ ਆ, ਹਾਂਜੀ ਹਾਂਜੀ।
ਸੋ ਉਹ ਵਾਲੇ ਏਰੀਏ 'ਚ ਭਾਜੀ ਇੱਦਾਂ ਟਰੱਕਿੰਗ ਵਗੈਰਾ ਦਾ ਜ਼ਿਆਦਾ ਕੰਮ ਆ ਕਿ ਹੋਰ ਕੋਈ ਉੱਥੇ ਸ਼ੋਪਿੰਗ, ਮਿਕਸਿੰਗ ਕੰਮ ਆ ਸਾਰਾ ਮਿਕਸ ਵਗੈਰਾ?
ਉੱਥੇ ਵੀ ਮਿਕਸਿੰਗ ਹੈ ਜੀ। ਉੱਥੇ ਨਾਰਮਲੀ ਉੱਥੇ ਵੀ ਜਿਹਨੇ ਡਰਾਈਵਿੰਗ ਦੀ ਜੋਬ ਕਰਨੀ ਆ, ਉਹ ਲਈ ਈਜ਼ੀ ਹੈ ਜੀ, ਫਰੀ ਵੇ ਸਿੱਧਾ ਸਿਟੀ ਜਾਂਦਾ।
ਜੀ।
ਹਾਂਜੀ, ਅਤੇ ਉਹ ਕੋਈ ਟੈਕਸੀ ਡਰਾਈਵਰ ਹੈ, ਊਬਰ ਡਰਾਈਵਰ, ਟਰੱਕ ਡਰਾਈਵਰ ਆ, ਉਹ ਲਈ ਈਜ਼ੀ ਆ ਉੱਥੋਂ।
ਉੱਥੇ ਮੋਟਰਵੇ ਮਤਲਬ ਕਿ ਜਾਂਦਾ ਆ
ਹਾਂਜੀ ਹਾਂਜੀ ਹਾਂਜੀ, ਫਰੀਵੇ ਕੋਲ ਲੱਗਦਾ, ਸਿੱਧਾ ਸਿਟੀ ਜਾਂਦਾ ਜੀ ਉਹ।
ਜੀ। ਅਤੇ ਉਹ ਭਾਈ ਆਪਣੇ ਏਅਰਪੋਰਟ ਤੋਂ ਕਿੰਨਾ ਕੁ ਦੂਰ ਪੈ ਜਾਂਦਾ?
ਉੱਥੋਂ ਏਅਰਪੋਰਟ ਨਾਰਮਲੀ ਚਾਲੀ ਪੰਤਾਲੀ ਮਿੰਟ ਦੀ ਡਰਾਈਵ, ਚਾਲੀ ਕੁ ਮਿੰਟ ਦੀ ਡਰਾਈਵ ਹੈਗੀ ਆ ਮਿਲਟਨ ਤੋਂ।
ਚਾਲੀ ਕੁ ਮਿੰਟ ਦੀ।
ਹਾਂਜੀ ਹਾਂਜੀ।
ਸੋ ਠੀਕ ਆ ਭਾਜੀ। ਅਤੇ ਹੋਰ ਭਾਜੀ ਇੱਥੇ ਕੋਈ ਕਸਬਾ ਹੈਗਾ ਜਿਹੜਾ ਤ- ਤੁਸੀਂ ਆਪਾਂ ਦੱਸਣਾ ਚਾਹੁੰਦੇ ਆ ਕਿ ਆਪਣੇ ਬੰਦੇ ਜਿੱਦਾਂ ਜਿਹੜੇ ਮੂਵ ਹੋਣਾ ਚਾਹੁੰਦੇ ਆ ਉਹਨਾਂ ਲਈ, ਮਤਲਬ ਉਹ ਸਰਚ ਉਹਨਾਂ ਇੱਕ ਤਰ੍ਹਾਂ ਦੀ ਉਹਨਾਂ ਦੀ ਨਾ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ ਨਾ, ਸਰਚ ਲਿਸਟ ਬਣਾ ਰਹੇ ਆ।
ਹਾਂਜੀ,
ਜੇ ਉਹਨਾਂ ਨੇ ਜਾ ਕੇ ਫਿਊਚਰ 'ਚ ਜਾ ਕੇ ਜੇ ਕੋਈ ਕਹਿੰਦਾ ਸੋਚ ਰਿਹਾ ਕਿ ਆਪਾਂ ਮੂਵ ਹੋਣੇ, ਤਾਂ ਉਹ ਆਪਣੇ ਟਾਈਪ ਦੇ ਵਿੱਚ ਪਾ ਕੇ ਗੂਗਲ 'ਚ ਪਾ ਕੇ ਸਰਚ ਕਰੂਗੇ ਕਿ ਆਹ ਲੋਕੇਸ਼ਨ ਦੇ ਵਿੱਚ ਜਾ ਕੇ ਆਪਾਂ ਸਰਚ ਕਰਦੇ ਹਾਂ ਕਿ ਕੀ ਕੀ ਹੈਗਾ, ਉਹਨਾਂ ਲਈ ਈਜ਼ੀ ਹੋ ਜਾਊਗਾ।
ਠੀਕ ਹੈ ਜੀ। ਹਾਂਜੀ
ਇਸ ਕਰਕੇ ਸਪੈਸ਼ਲੀ ਵੀਡੀਓ ਉਹਨਾਂ ਲਈ ਆ।
ਠੀਕ ਹੈ ਜੀ।
ਅਤੇ ਹੋਰ ਭਾਜੀ ਕੋਈ ਏਰੀਆ ਹੈਗਾ ਇੱਥੇ ਦਾ?
ਹੋਰ ਏਰੀਆ ਭਾਜੀ ਜਿਹਨੇ ਦਾ ਇੱਕ ਗ੍ਰਾਮਰ ਸਕੂਲ ਹੈ ਡੋਨੀ ਬਰੁੱਕ ਏਰੀਏ 'ਚ ਜਿੱਦਾਂ, ਹਾਂਜੀ ਹਾਂਜੀ, ਉਹ ਅਲੱਗ ਏਰੀਆ, ਜਿੱਦਾਂ ਇੱਥੋਂ ਦਸ ਕੁ ਮਿੰਟ ਦੀ ਡਰਾਈਵ 'ਤੇ ਆ, ਪੰਦਰਾਂ ਕੁ ਮਿੰਟ ਡਰਾਈਵ, ਡੋਨੀ ਬਰੁੱਕ, ਕਲਕਾਲੋਂ, ਮਿਕਲਮ, ਅਤੇ ਉੱਥੇ ਵੀ ਆਪਣੀ ਕਾਫੀ ਜ਼ਿਆਦਾ ਮੇ ਵੀ ਮੇਰੇ ਹਿਸਾਬ ਨਾਲ ਸੱਠ ਸੱਤਰ ਪਰਸੈਂਟ ਆਪਣੀ ਪੰਜਾਬੀ ਕਮਿਊਨਿਟੀ ਰਹਿ ਰਹੀ ਆ।
ਅੱਛਾ, ਡੋਨੀ ਬਰੋਕ, ਉਹ ਅਲੱਗ ਏਰੀਆ ਹੈ ਜੀ। ਉੱਥੇ ਵੀ ਜੀ।
ਉਹ ਨਵੇਂ ਏਰੀਏ ਆ ਅਤੇ ਉੱਥੇ ਵੀ ਆਪਾਂ ਨੂੰ ਰੀਜ਼ਨੇਬਲ ਪ੍ਰਾਈਸ 'ਤੇ ਘਰ ਮਿਲ ਸਕਦਾ।
ਹਾਂਜੀ, ਜੇ ਉਹ ਤੋਂ ਹੋਰ ਅੱਗੇ ਵੇਵਰੇਜ ਏਰੀਆ ਆ ਜਾਂਦਾ ਅਤੇ ਉੱਥੇ ਹੋਰ ਵੀ ਠੀਕ ਪ੍ਰਾਈਸ ਨਾਲ ਘਰ ਮਿਲ ਜਾਂਦੇ ਆ।
ਅੱਛਾ ਜੀ।
ਅਤੇ ਉਸ ਤੋਂ ਅੱਗੇ ਆ ਜਾਂਦਾ ਵੋਲਨ, ਵੋਲਨ ਟ੍ਰੇਨ ਸਟੇਸ਼ਨ ਵੀ ਹੈਗਾ ਉੱਥੇ।
ਜੀ।
ਉੱਥੇ ਥੋੜ੍ਹੀ ਲੈਂਡ ਬੜੀ ਮਿਲ ਜਾਂਦੀ ਆ ਜੇ ਆਪਾਂ ਸਹੀ ਪ੍ਰਾਈਸ 'ਤੇ ਘਰ ਦੇਖਣਾ।
ਕਿ- ਕਿੰਨੇ ਕੁ ਪ੍ਰਾਈਸ ਤੱਕ ਭਾਜੀ ਉੱਥੇ ਮਿਲ ਜਾਂਦਾ ਘਰ ਉਹ ਵਾਲੇ ਏਰੀਏ 'ਚ?
ਉੱਥੇ ਨੀਅਰਲੀ ਡਿਪੈਂਡ ਕਰਦਾ ਤੁਸੀਂ ਲੈਂਡ ਕਿੰਨੀ ਕੁ ਚਾਹੁੰਦੇ ਆ। ਜੇ ਨੀਅਰਲੀ ਹੁਣ ਦੀ ਡੇਟ 'ਚ ਚਾਰ ਕੁ ਸੌ ਲੈਂਡ ਸਕੁਏਅਰ ਮੀਟਰ, ਚਾਰ ਸੌ ਲੈਂਡ 'ਤੇ ਘਰ ਬਣਿਆ, ਉਹ ਛੇ, ਸਵਾ ਛੇ, ਛੇ ਵੀਹ ਤੀਹ ਦਾ ਮਿਲ ਜਾਂਦਾ ਵਧੀਆ।
ਹੂੰ। ਜੀ, ਮਤਲਬ ਕਿ ਜੇ ਕਿਸੇ ਨੇ ਫਸਟ ਹੋਮ ਬਾਇਰ ਜਿੱਦਾਂ ਕੋਈ ਹੈਗੇ ਆ, ਜੇ ਉਹਨਾਂ ਨੇ ਆਪਣੀ ਜਰਨੀ ਕੋਈ ਸਟਾਰਟ ਕਰਨੀ ਆ ਆਸਟ੍ਰੇਲੀਆ ਦੇ ਵਿੱਚ ਘਰ ਦੀ, ਤੇ ਉਹ ਪਲੇਸ ਵੀ ਬੈਸਟ ਆ ਫਿਰ ਇਸ ਤਰ੍ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹ ਬੈਸਟ ਹੈ ਜੀ, ਨਾਲੇ ਪ੍ਰਾਈਸ ਘਰ ਦੀ ਜਾਇਜ਼ ਆ, ਸਹੀ ਆ, ਉੱਥੇ ਹਰੇਕ ਬੰਦੇ ਦੀ ਪਹੁੰਚ ਆ।
ਠੀਕ ਹੈ ਜੀ। ਤੇ ਭਾਜੀ ਸਕੂਲਿੰਗ ਦਾ ਕੀ ਚੱਕਰ ਹੈ ਇੱਥੇ? ਜਿੰਨੇ ਵੀ ਜਿੱਦਾਂ ਆਪਾਂ ਜਿੰਨੇ ਵੀ ਹੁਣ ਟਾਊਨ ਦੀ ਗੱਲ ਕੀਤੀ ਹੈ, ਸਕੂਲਿੰਗ ਦਾ ਕੀ ਹੈ? ਜਿੱਦਾਂ ਬੱਚਿਆਂ ਦੇ ਜਿੱਦਾਂ ਇਹ ਪ੍ਰਾਇਮਰੀ ਸਕੂਲ ਹੋ ਗਏ, ਸੈਕੰਡਰੀ ਸਕੂਲ ਹੋ ਗਏ, ਹਾਈ ਸਕੂਲ ਹੋ ਗਏ, ਜਿੱਦਾਂ ਯੂਨੀਵਰਸਿਟੀਆਂ ਦਾ ਪਤਾ ਹੈ ਕਿ ਯੂਨੀਵਰਸਿਟੀਆਂ ਜਾਣੀਆਂ।
ਹਾਂਜੀ। ਹਾਂਜੀ ਹਾਂਜੀ।
ਮੇਨ ਇਹੀ ਹੁੰਦਾ ਪੇਰੈਂਟਸ ਨੂੰ ਕਿ ਨਿਆਣੇ ਨੂੰ ਆਪਾਂ ਸਕੂਲੇ ਚੱਲ ਡਰੋਪ ਕਰ ਦਈਏ ਤੇ ਉਸ ਤੋਂ ਬਾਅਦ ਉਹ ਆਪਣੇ ਆਪ ਘਰੇ ਵੀ ਆ ਜਾਵੇ, ਜਿੱਦਾਂ ਸੈਕੰਡਰੀ ਸਕੂਲ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਇੱਦਾਂ ਦੀ ਕੋਈ ਇਹ ਕੀ ਹਿਸਾਬ ਕਿਤਾਬ ਆ, ਜਿੱਦਾਂ ਇੱਥੇ ਪਬਲਿਕ ਪਬਲਿਕ ਸਕੂਲ ਦੇ ਵਿੱਚ ਬੱਚੇ ਜ਼ਿਆਦਾ ਜਾਂਦੇ ਆ ਕਿ ਜਾਂ ਪ੍ਰਾਈਵੇਟ ਦੇ ਵਿੱਚ ਜਾਂਦੇ ਆ, ਤੇ ਫੀਸ ਵਗੈਰਾ ਉਹਨਾਂ ਦੀ ਕਿੰਨੀ ਕੁ ਆ?
ਹਾਂਜੀ, ਪ੍ਰਾਈਵੇਟ ਥੋੜ੍ਹੀ ਫੀਸ ਹੁੰਦੀ ਹੈ ਜੀ, ਪਰ ਉਹਨਾਂ ਦੀ ਜਿਹੜੀ ਬੁਕਿੰਗ ਉਹ ਪਹਿਲਾਂ ਕਰਾਉਣੀ ਪੈਂਦੀ ਆ, ਜਿਹੜੇ ਗ੍ਰਾਮਰ ਸਕੂਲ ਆ, ਅਤੇ ਉਹ ਫਿਰ ਨੰਬਰ ਵਾਈਜ਼ ਤੁਹਾਨੂੰ ਮਿਲਦੇ ਆ ਜਿੱਦਾਂ। ਅਤੇ ਜਿਹੜੇ ਸਵਰਮਾ ਸਕੂਲ ਆ, ਉਹ ਫਿਰ ਨੋਰਮਲ ਉਹ ਵੀ ਮਿਕਸ ਕਮਿਊਨਿਟੀ ਸਾਰੇ ਉੱਥੇ ਪੜ੍ਹਦੀ ਆ, ਉਹ ਵੀ ਵਧੀਆ ਆ। ਅਤੇ ਬਾਕੀ ਜਿੰਨਾ ਸਕੂਲ ਦੇ ਆਪਾਂ ਕੋਲ ਘਰ ਦੇਖਣਾ, ਉਹ ਉਹਦੀ ਪ੍ਰਾਈਸ ਥੋੜ੍ਹੀ ਜ਼ਿਆਦਾ ਹੁੰਦੀ ਆ, ਕਿਉਂਕਿ ਵਾਕਿੰਗ ਡਿਸਟੈਂਸ 'ਤੇ ਜੇ ਆਪਾਂ ਦੇਖਣਾ ਸਕੂਲ, ਉਹਦੀ ਥੋੜ੍ਹੀ ਪ੍ਰਾਈਸ ਜ਼ਿਆਦਾ ਹੁੰਦੀ ਆ, ਕਿਸੇ ਵੀ ਸਵਰਬ 'ਚ ਦੇਖੀਏ ਆਪਾਂ।
ਹਾਂਜੀ। ਹਾਂਜੀ।
ਅਤੇ ਬਾਕੀ ਇਹ ਜ਼ਰੂਰ ਆ ਵੀ ਮੇਰੇ ਹਿਸਾਬ ਨਾਲ ਨਿਆਣਾ ਕਿਤੇ ਵੀ ਪੜ੍ਹੇ, ਥੋੜ੍ਹਾ ਨਿਆਣੇ ਨੂੰ ਡਰੋਪ ਆਪ ਕਰੋ ਸਕੂਲ 'ਚ, ਪਿਕਅਪ ਆਪ ਕਰੋ, ਕਦੀ ਵੀ ਕਿਸੇ 'ਤੇ ਨਾ ਛੱਡੋ ਵੀ ਤੂੰ ਛੱਡਿਆ ਜੀ, ਤੂੰ ਚੱਕ ਲਿਆਈ, ਵੀ ਮੈਂ ਛੱਡਿਆ ਨਾ। ਅਤੇ ਉਹਦੇ ਨਾਲ ਫਿਰ ਥੋੜ੍ਹਾ ਨਿਆਣੇ ਦਾ ਜਿਹੜਾ ਡਰ ਆ ਘੱਟਦਾ, ਹਾਂ, ਅਟੈਚਮੈਂਟ ਵੀ ਘੱਟਦੀ ਆ।
ਅੱਛਾ, ਅਟੈਚਮੈਂਟ ਵੀ ਘੱਟ ਜਾਂਦੀ ਆ।
ਅਤੇ ਇੰਨਾ ਜ਼ਰੂਰ ਆ ਵੀ ਜਦੋਂ ਵੀ ਇੱਕ ਟਾਈਮ 'ਤੇ ਸਕੂਲ ਮੋਰਨਿੰਗ ਟਾਈਮ ਤੁਸੀਂ ਟਾਈਮ ਕੱਢੋ, ਨਿਆਣੇ ਨੂੰ ਆਪ ਛੱਡ ਕੇ ਆਓ, ਆਫਟਰਨੂਨ ਪਿਕਅਪ ਵੀ ਆਪ ਕਰੋ।
ਜੀ। ਜੀ।
ਹਾਂਜੀ ਹਾਂਜੀ।
ਸੋ ਬਹੁਤ ਵ- ਬਹੁਤ ਵੱਡਾ ਮੈਸੇਜ ਆ ਭਾਜੀ ਉਹਨਾਂ ਦੀ ਗੱਲ ਦੇ ਵਿੱਚ। ਸੋ ਬਾਕੀ ਟਾਈਮ ਭਾਜੀ ਵੇਲੇ ਕੋਈ ਬਿਜ਼ੀ ਵੀ ਹੁੰਦੇ ਆ, ਬਟ ਕੋਸ਼ਿਸ਼ ਕਰਿਆ ਕਰੋ ਕਿ ਐਟਲੀਸਟ ਜਾਂ ਡਰੋਪ ਅਪ ਜਾਂ ਪਿਕਅਪ ਇੱਕ ਟਾਈਮ ਵੀ ਤੁਸੀਂ ਕਰ ਸਕਦੇ ਜਿੱਦਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਰ ਸਕਦੇ ਹਾਂ, ਹਾਂਜੀ।
ਸੋ ਡਿਪੈਂਡ ਆ ਕਿ ਬੰਦੇ ਦੀ ਸਿਚੁਏਸ਼ਨ ਕਿਹੜੀ ਹਿਸਾਬ ਨਾਲ ਹੌਲੀ ਹੌਲੀ ਬੰਦਾ ਜਿੱਦਾਂ ਨਾ।
ਹਾਂਜੀ ਹਾਂਜੀ। ਅੱਗੇ
ਤੇ ਭਾਈ ਇੱਕ ਚੀਜ਼ ਮੈਂ ਹੋਰ, ਜਿੱਦਾਂ ਆਪਾਂ ਉੱਥੇ ਗੁਰੂ ਘਰ ਗਏ ਸੀਗੇ, ਗੱਲ ਕਰਦੇ ਪਏ ਸੀਗੇ ਉੱਥੇ ਇੱਕ ਸਿੰਘ ਸਾਹਿਬ, ਤੇ ਉਹ ਸਕੂਲ ਦਾ ਕੀ ਹਿਸਾਬ ਕਿਤਾਬ ਆ, ਜਿੱਦਾਂ ਪੰਜਾਬੀ ਜਿਹੜੀ ਇੱਥੇ ਆਸਟ੍ਰੇਲੀਆ ਦੇ ਵਿੱਚ ਪੰਜਾਬੀ ਜਿੱਦਾਂ ਨਿਆਣੇ ਪੜ੍ਹਦੇ ਆ, ਇੱਕ ਤਾਂ ਗੁਰੂ ਘਰ ਦੇ ਵਿੱਚ ਪੰਜਾਬੀ ਸਕੂਲ ਹੋ ਗਏ, ਤੇ ਹੋਰ ਬਾਹਰ ਵੀ ਪੰਜਾਬੀ ਸਕੂਲ ਹੈਗੇ ਆ ਜਿੱਦਾਂ ਪ੍ਰਾਈਵੇਟ ਖੁੱਲ੍ਹੇ ਅਲੱਗ ਗੁਰੂ ਘਰ ਤੋਂ ਅ- ਅਲੱਗਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਇੱਥੇ ਥੋਮਸਟਨ ਵੀ ਹੈਗਾ ਇੱਕ ਸਕੂਲ। ਹਾਂਜੀ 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 ਹਾਂਜੀ। ਉੱਥੇ ਫਿਰ ਪੰਜਾਬੀ ਸੈਟਰਡੇ ਹੁੰਦੀ ਕਲਾਸ ਉਹਦੀ, ਤਕਰੀਬਨ ਨੌ ਕੁ ਤੋਂ ਲੈ ਕੇ ਉਹੀ ਬਾਰਾਂ ਵੀਹ ਤੱਕ, ਨੌ ਨੌ ਦਸ, ਨੌ ਵੱਜ ਕੇ ਵੀਹ ਮਿੰਟ ਤੋਂ ਬਾਰਾਂ ਕੁ, ਤਿੰਨ ਘੰਟੇ ਦੀ ਹੁੰਦੀ ਆ ਉਹ।
ਅੱਛਾ।
ਅਤੇ ਉਹਦੇ ਫਿਰ ਪੁਆਇੰਟ ਵੀ ਜੁੜਦੇ ਆ, ਨੰਬਰ ਲੱਗਦੇ ਆ ਉਹਦੇ ਗਾਹਾਂ ਜਦੋਂ ਬੱਚਾ ਅਪ ਸਟੱਡੀ 'ਤੇ ਜਾਂਦਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਮੇਨ ਜਿਹੜੀ ਇੱਥੇ ਦੀ ਯੂਨੀਵਰਸਿਟੀ ਦੇ ਵਿੱਚ ਜਿੱਦਾਂ ਸਟੱਡੀ ਵਗੈਰਾ ਗਾਂਹ ਗਾਂਹ ਅਪਗ੍ਰੇਡ ਹੁੰਦੇ ਆ, ਉਹਦੇ ਵਿੱਚ ਦਸ ਪੁਆਇੰਟ ਕਾਊਂਟ ਕਰਦੇ ਆ ਪੰਜਾਬੀ ਲੈਂਗੁਏਜ ਦੇ ਵੀ।
ਹਾਂਜੀ। ਹਾਂਜੀ ਹਾਂਜੀ, ਪੰਜਾਬੀ ਲੈਂਗੁਏਜ ਦੇ।
ਇਹ ਬਹੁਤ ਵੱਡੀ ਗੱਲ ਆ ਜਿੱਦਾਂ ਆਪਣੇ ਪੰਜਾਬੀਆਂ ਵਾਸਤੇ ਇਹ ਚੀਜ਼।
ਹਾਂਜੀ, ਬਿਲਕੁਲ, ਬੜੀ ਮਾਣ ਵਾਲੀ ਗੱਲ ਆ ਇਹ ਵੀ ਜੀ।
ਹਾਂਜੀ, ਇਹ ਮੈਨੂੰ ਲੱਗਦਾ ਹੋਰ ਨਹੀਂ ਕਿਤੇ ਹੁੰਦਾ ਹੋਣਾ ਭਾਜੀ, ਮੈਨੂੰ ਨਹੀਂ ਲੱਗਦਾ।
ਇਹ ਹੋਰ ਡਿਪੈਂਡ ਕਰਦਾ ਜੀ ਹਜੇ ਦੂਸਰੀ ਕੰਟਰੀ 'ਤੇ, ਇੱਥੇ ਤਾਂ ਇਹ ਚੀਜ਼ ਵਧੀਆ ਆ ਜੀ।
ਕੈਨੇਡਾ 'ਚ ਮੈਨੂੰ ਲੱਗਦਾ ਹੈਗਾ ਨਾ। ਜੀ।
ਅਤੇ ਉਹਨਾਂ ਨਿਆਣੇ ਨੂੰ ਇੰਨਾ ਵੀ ਚਲੋ ਨਿਆਣੇ ਆਪਣੇ ਕਲਚਰ ਨਾਲ ਜੁੜੇ ਆ, ਸਭ ਤੋਂ ਵੱਡੀ ਗੱਲ ਆ, ਅਤੇ ਆਪਣੀ ਮਾਂ ਬੋਲੀ ਨਾਲ ਜੁੜੇ ਨਿਆਣੇ।
ਹਾਂਜੀ। ਹੂੰ। ਜੀ ਭਾਜੀ। ਸੋ ਹੋਰ ਭਾਜੀ ਇੱਥੇ ਜਿਹੜਾ ਆਪਣੇ ਪੰਜਾਬੀ ਭਾਈਚਾਰਾ ਹੈਗਾ, ਜ਼ਿਆਦਾ ਕਿਹੜੇ ਖੇਤਰ ਦੇ ਵਿੱਚ ਕੰਮ ਵਗੈਰਾ ਕਰਦੇ ਆ ਜਿੱਦਾਂ?
ਨੋਰਮਲੀ ਮੇਰੇ ਹਿਸਾਬ ਨਾਲ ਤਾਂ ਅੱਜ ਦੀ ਡੇਟ ਪੰਜਾਬੀਆਂ ਨੇ ਹਰ ਇੱਕ ਕੰਮ 'ਚ ਮੱਲਾਂ ਮਾਰੀਆਂ, ਚਾਹੇ ਉਹ ਟਰਾਂਸਪੋਰਟ ਦਾ ਕੰਮ ਹੋਵੇ, ਚਾਹੇ ਰੀਅਲ ਸਟੇਟ ਦਾ ਕੰਮ ਆ, ਅਤੇ ਹਰੇਕ ਕੰਮ 'ਚ ਪੰਜਾਬੀ ਅੱਗੇ ਆ, ਚਾਹੇ ਪੈਟਰੋਲ ਪੰਪਾਂ ਦਾ ਕੰਮ ਆ।
ਹੂੰ।
ਅਤੇ ਨੋਰਮਲੀ ਹੁਣ ਦੀ ਅੱਜ ਦੀ ਡੇਟ 'ਚ ਹਰੇਕ ਕੰਮ 'ਚ ਆਪਣੇ ਪੰਜਾਬੀ ਭਰਾਵਾਂ ਨੇ ਮੱਲਾਂ ਮਾਰੀਆਂ ਇੱਥੇ ਇਹਨਾਂ ਇਸ ਕੰਟਰੀ 'ਚ।
ਜੀ ਭਾਜੀ।
ਅਤੇ ਇੰਨਾ ਵੀ ਪੰਜਾਬੀ ਕਮਿਊਨਿਟੀ ਨੇ ਹੋਰ ਵੀ ਤਰੱਕੀ ਕੀਤੀ, ਇੱਥੇ ਖੇਡਾਂ ਵੱਲ ਵੀ ਜ਼ਿਆਦਾ ਆ, ਕਬੱਡੀ ਦੇ ਕਬੱਡੀ ਦੇ ਕਲੱਬ ਆ ਅਤੇ ਉਹ ਵੀ ਮੈਚ ਹੁੰਦੇ ਆ, ਫੁੱਟਬਾਲ ਹੋਇਆ, ਸਾਰੇ ਤਕਰੀਬਨ ਕੁਛ ਕੁਛ ਟਾਈਮ ਪਾ ਕੇ ਕਈ ਸ਼ਿਫਟ ਨੂੰ ਹੁੰਦੇ ਆ ਕਬੱਡੀ ਦੇ ਮੈਚ, ਗ੍ਰਿਫਤ ਹੁੰਦੀਆਂ ਸਿੱਖ ਗੇਮਸ। ਅਤੇ ਉਸ ਤੋਂ ਬਾਅਦ ਆਪਣੀਆਂ ਹਰੇਕ ਸਵਰਬ 'ਚ ਹੁੰਦੀਆਂ, ਹਰੇਕ ਕਲੱਬ ਨੇ ਆਪਣਾ ਆਪਣਾ ਕੋਈ ਸਿਲੈਕਟ ਕੀਤਾ ਹੋਇਆ ਗਰਾਊਂਡ, ਉੱਥੇ ਫਿਰ ਕਬੱਡੀ ਦੇ ਮੈਚ ਕਰਾਉਂਦੇ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਸੋ ਅ, ਜਿੱਦਾਂ ਕਹਿ ਲਓ ਕਿ ਮਾਂ ਬੋਲੀ ਦੀ ਸੇਵਾ ਦੇ ਨਾਲ ਨਾਲ ਮਾਂ ਖੇਡ ਦਾ ਵੀ ਪੂਰਾ ਮਤਲਬ ਕਿ ਇੱਕ ਤਰ੍ਹਾਂ ਦਾ ਵਰਕ ਕਰਦੇ ਆ ਇੱਥੇ ਬਾਹਰਲੇ ਵਿੱਚ, ਜਿਹੜੇ ਜਿਹੜੇ ਬਾਹਰ ਪੰਜਾਬੀ ਵਸੇ ਹੋਏ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਉਹਦੇ ਵਿੱਚ ਭਾਜੀ ਇਹ ਵੀ ਹੋ ਜਾਂਦਾ ਨਾ ਕਿ ਜਿਹੜੇ ਆਪਣੇ ਪੰਜਾਬ ਦੇ ਵਿੱਚ ਕਬੱਡੀ ਪਲੇਅਰ ਹੈਗੇ ਆ ਜਿਹੜੇ ਵੀ, ਜਿੱਦਾਂ ਕਿ ਉਹ ਬਹੁਤ ਜ਼ਿਆਦਾ ਸਖਤ ਮਿਹਨਤਾਂ ਕਰਦੇ ਆ ਉਹ, ਤੇ ਉਸ ਤੋਂ ਬਾਅਦ ਜਦ ਉਹਨਾਂ ਨੂੰ ਇੱਦਾਂ ਕੋਈ ਆਫਰ ਆਉਂਦਾ ਆ ਕਿ ਜਦ ਬਾਹਰਲੇ ਦੇਸ਼ਾਂ 'ਚ ਜਾ ਕੇ ਕਬੱਡੀ ਖੇਡਦੇ ਆ, ਥੋੜ੍ਹਾ ਜਿਹਾ ਉਹਨਾਂ ਦਾ ਵੀ ਇਹ ਮਨੋਬਲ ਮੈਨੂੰ ਲੱਗਦਾ ਵੱਧ ਜਾਂਦਾ ਆ, ਕਿਉਂਕਿ ਪੈਸੇ ਦੀ ਹਰੇਕ ਬੰਦੇ ਨੂੰ ਲੋੜ ਆ, ਤੇ ਉਹਦੇ ਵਿੱਚ ਉਹਦੇ ਵਿੱਚ ਵੀ ਬਾਹਰਲੀ ਕਮਿਊਨਿਟੀ ਦਾ ਕਾਫੀ ਜ਼ਿਆਦਾ ਹਿੱਸਾ ਹਿੱਸਾ ਪੈਂਦਾ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਬਹੁਤ ਯੋਗਦਾਨ ਹੈ ਜੀ।
ਹਾਂਜੀ।
ਹਾਂਜੀ ਹਾਂਜੀ, ਉਹਦੇ ਨਾਲ ਇੱਦਾਂ ਵੀ ਜਿਹੜੇ ਇੱਥੇ ਦੇ ਬੋਰਨ ਨਿਆਣੇ ਆ, ਉਹ ਜਦੋਂ ਜਾਂਦੇ ਆ ਗਰਾਊਂਡ 'ਚ ਪਲੇਅਰਾਂ ਨੂੰ ਦੇਖਦੇ ਆ, ਫਿਰ ਉਹ ਵੀ ਇਸ ਪਾਸੇ ਨੂੰ ਤੁਰਦੇ ਆ ਵੀ ਅਸੀਂ ਜਿੰਮ ਜਾਈਏ, ਅਸੀਂ ਕੋਈ ਕਿਸੇ ਨੂੰ ਕਬੱਡੀ ਦਾ ਸ਼ੌਂਕ ਆ, ਕਿਸੇ ਨੂੰ ਫੁੱਟਬਾਲ ਖੇਡਣ ਦਾ ਸ਼ੌਂਕ ਆ, ਅਤੇ ਉਹ ਨਿਆਣੇ ਮਿਹ ਕਿਸੇ ਕੋਈ ਰੇਸਿੰਗ ਲਾਉਂਦੇ ਆ ਨਿਆਣੇ, ਕੋਈ ਸਵਿਮਿੰਗ ਕਰਦੇ ਆ, ਅਤੇ ਡਿਪੈਂਡ ਕਰਦਾ ਹਰੇਕ ਨਿਆਣੇ ਦੀ ਮਾਇੰਡ 'ਤੇ ਕਿਹੜੀ ਚੀਜ਼ ਉਹਨੂੰ ਵਧੀਆ ਲੱਗਦੀ ਆ।
ਜੀ। ਜੀ। ਹਾਂਜੀ। ਜੀ। ਜੀ ਭਾਜੀ।
ਵਧੀਆ ਚੀਜ਼ ਆ, ਉਹ ਨਾਲ ਫਿਰ ਨਿਆਣਾ ਟੀ ਵੀ ਘੱਟ ਦੇਖਦਾ ਇਹ, ਨਹੀਂ ਤਾਂ ਸਾਰੇ ਦਿਨ ਕਾਰਟੂਨ ਦੇਖੀ ਜਾਂਦਾ, ਤੁਹਾਨੂੰ ਪਤਾ ਹੀ ਹੋਣਾ, ਮੇਰੇ ਨਾਲੋਂ ਵੱਧ ਤੁਹਾਨੂੰ ਨੌਲੇਜ ਇਸ ਚੀਜ਼ ਦੀ।
ਜੀ। ਹਾਂਜੀ।
ਅਤੇ ਨਿਆਣਾ ਇੱਦਾਂ ਵੀ ਗਰਾਊਂਡ ਨਾਲ ਜੁੜਦੇ ਆ।
ਹਾਂਜੀ। ਜੀ ਭਾਜੀ। ਸੋ ਜਿੱਦਾਂ ਭਾਜੀ ਹੁਣ ਸਾਡੇ ਨਾ ਉੱਥੇ ਨਿਊਜ਼ੀਲੈਂਡ ਦੇ ਵਿੱਚ ਤੀਰਥ ਸਿੰਘ ਅਟਵਾਲ ਭਾਜੀ ਹੁਣੀ ਕੰਗਾ ਤੋਂ ਆ।
ਹਾਂਜੀ ਹਾਂਜੀ, ਉਹ ਭਾਜੀ ਹੁਣੀ ਆਪਣੇ ਤਕਰੀਬਨ ਮੈਨੂੰ ਲੱਗਦਾ ਵੀ ਪੰਜ ਕੁ ਪੰਜ ਛੇ ਮਿੰਟ ਦੀ ਡਰਾਈਵ ਤੋਂ ਆਪਣਾ ਪਿੰਡ ਕੰਗ, ਉੱਥੋਂ ਉਹਨਾਂ ਨੇ।
ਹਾਂਜੀ
ਮੈਂ ਉਹਨਾਂ ਨੂੰ ਕਈ ਵਾਰ ਮਿਲਣ ਇੱਥੇ ਵੀ ਆਉਂਦੇ ਆ, ਮੌਕਾ ਮਿਲਦਾ ਹੁੰਦਾ ਮਿਲਣ ਦਾ, ਅਤੇ ਉਹ ਵੀ ਬਹੁਤ ਕੁਛ ਕਰ ਰਹੇ ਆਪਣੀ ਕਮਿਊਨਿਟੀ ਲਈ ਅਤੇ ਬੜੀ ਖੁਸ਼ੀ ਵਾਲੀ ਗੱਲ ਆ।
ਜੀ ਜੀ
ਜਿੱਦਾਂ ਆਪਣੇ ਕਮਲਜੀਤ ਕਮਲਦੀਪ ਸਿੰਘ ਕਾਹਮਾ ਭਾਜੀ, ਉਹਨਾਂ ਨੇ ਨਾਂ ਰੌਸ਼ਨ ਕੀਤਾ ਸਾਡੇ ਨਵਾਂ ਸ਼ਹਿਰ ਐਸ ਬੀ ਐਸ ਨਗਰ ਦਾ।
ਹਾਂਜੀ ਜੀ
ਇੱਥੇ ਤੀਰਥ ਸਿੰਘ ਅਟਵਾਲ ਆ, ਇੱਥੇ ਮੈਲਬਰਨ 'ਚ ਸਾਡੇ ਹੈਪੀ ਸਵਰ ਤੋਂ ਸਰਦਾਰ ਸਤਨਾਮ ਸਤਨਾਮ ਸਿੰਘ ਪਾਵਲਾ ਜੀ ਨੇ ਸਾਡੇ ਰਿਸਪੈਕਟਡ, ਉਹਨਾਂ ਨੇ ਬੜਾ ਯੋਗਦਾਨ ਹੈ ਉਹਨਾਂ ਦਾ।
ਜੀ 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 ਭਾਜੀ।
ਹਾਂਜੀ
ਸੋ ਮਾਣ ਵਾਲੀ ਗੱਲ ਹੁੰਦੀ ਜਦ ਇੱਦਾਂ ਦੇ ਜਿਹੜੇ ਮਹਾਨ ਸ਼ਖਸੀਅਤ ਆਪਣੀ ਕਮਿਊਨਿਟੀ ਦੇ ਵਿੱਚ ਆ ਕੇ ਜਿੱਦਾਂ ਨੈਕਸਟ ਜਨਰੇਸ਼ਨ ਨੈਕਸਟ ਜਨਰੇਸ਼ਨ ਵਾਸਤੇ ਕੁਛ ਆਪਣਾ ਯੋਗਦਾਨ ਪਾਉਂਦੇ ਆ, ਬਹੁਤ ਵੱਡੀ ਗੱਲ ਆ ਭਾਜੀ ਇਹ ਵਾਲੀ ਚੀਜ਼ ਹੈ ਨਾ, ਪ੍ਰਾਊਡ ਫੀਲ ਹੁੰਦਾ।
ਹਾਂਜੀ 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 ਬਿਲਕੁਲ ਬਿਲਕੁਲ ਜੀ।
ਸਾਰੀ ਆਪਾਂ ਹੁਣ ਕਰ ਲਈ ਲਗਭਗ ਜਿੰਨੀ ਕੁ ਆਪਣੇ ਏਰੀਏ ਸੀਗੇ ਇੱਥੇ ਆਲੇ ਦੁਆਲੇ ਦੇ, ਕਿਉਂਕਿ ਇੱਦਾਂ ਫਿਰ ਗਾਹਾਂ ਤੇ ਗਾਹਾਂ ਤਾਂ ਕਾਫੀ ਜ਼ਿਆਦਾ ਹੈਗੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ
ਪਰ ਹੁਣ ਆਪਾਂ ਇਹ ਵੀ ਸੋਚਦੇ ਪਏ ਕਿ ਇੱਕ ਲਾਇਸੈਂਸ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਜਦ ਆਪਾਂ ਕੋਈ ਦੂਸਰੇ ਮੁਲਕ ਦੇ ਵਿੱਚ ਜਾਂਦੇ ਹਾਂ।
ਹਾਂਜੀ
ਅਤੇ ਜੇ ਕੋਈ ਬੰਦਾ ਭਾਜੀ ਇੰਡੀਆ ਤੋਂ ਆਉਂਦਾ ਜਾਂ ਨਿਊਜ਼ੀਲੈਂਡ ਤੋਂ ਆਉਂਦਾ ਆ ਜਾਂ ਮਲੇਸ਼ੀਆ ਕਿਤੇ ਆਉਂਦਾ, ਫਿਰ ਲਾਇਸੈਂਸ ਦਾ ਕਿੱਦਾਂ ਉਹਨੂੰ ਕਨਵਰਟ ਕਿੱਦਾਂ ਕਰ ਸਕਦੇ ਆ, ਉਹਦੇ ਬਾਰੇ ਭਾਜੀ ਦੱਸੋ ਕੁਛ।
ਹਾਂਜੀ, ਇੱਥੇ ਭਾਜੀ ਬਿਗ ਰੋਡਸ ਆ, ਅਤੇ ਜੇ ਤਾਂ ਇੰਡੀਅਨ ਤੋਂ ਕੋਈ ਬੰਦਾ ਆਉਂਦਾ, ਉਹ ਕੋਈ ਇੰਡੀਆ ਲਾਇਸੈਂਸ ਚਿੱਪ ਵਾਲਾ, ਉਹ ਉੱਥੇ ਜੇ ਇੱਥੋਂ ਉਹਦੀ ਵੈਰੀਫਿਕੇਸ਼ਨ ਕਰਨ ਲਾਇਸੈਂਸ ਦੀ, ਉਹ ਸਹੀ ਵੈਰੀਫਿਕੇਸ਼ਨ ਹੋ ਜਾਂਦੀ ਆ, ਫਿਰ ਤਾਂ ਉਹ 'ਤੇ ਨੋ ਕੰਡੀਸ਼ਨ ਲੱਗ ਕਿ ਉਹਦਾ ਲਾਇਸੈਂਸ ਮਿਲ ਜਾਂਦਾ।
ਜੀ
ਨਹੀਂ ਤਾਂ ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੁੰਦੀ, ਫਿਰ ਤੁਹਾਨੂੰ ਪਹਿਲਾਂ P plate, red P, green P, ਫਿਰ ਉਸ ਤੋਂ ਬਾਅਦ ਜਾ ਕੇ ਤੁਹਾਨੂੰ ਫੁੱਲ ਲਾਇਸੈਂਸ ਮਿਲਦਾ, ਵਿਕਟੋਰੀਅਨ ਲਾਇਸੈਂਸ। ਅਤੇ ਪਰ ਬੈਟਰ ਆ ਵੀ ਜਿਹਨੇ ਵੀ ਗੱਡੀ ਚਲਾਉਣੀ ਆ, ਹੈ ਤਾਂ ਮਸਟ ਆ, ਜਦੋਂ ਆਪਾਂ ਕੰਮ 'ਤੇ ਜਾਣਾ ਲਾਇਸੈਂਸ ਅਤੇ ਗੱਡੀ ਤਾਂ ਜ਼ਰੂਰੀ ਚਾਹੀਦੀ ਆ। ਅਤੇ ਕੋਈ ਟਾਈਮਿੰਗ ਕੰਮ ਦੀ ਕਿਸੇ ਤਰ੍ਹਾਂ ਦੀ, ਕੋਈ ਕਿਸ ਤਰ੍ਹਾਂ ਦੀ। ਪਰ ਜਿਹੜਾ ਵੀ ਬੰਦਾ ਆਉਂਦਾ, ਇੱਦਾਂ ਨਹੀਂ ਹੈਗਾ ਵੀ ਆਉਂਦਾ ਹੀ ਉਹ ਕੋਈ ਟ੍ਰੇਨਿੰਗ ਨਹੀਂ ਲਈ, ਇੱਦਾਂ ਹੀ ਆਪਾਂ ਕਈ ਵਾਰ ਰੋਡ 'ਤੇ ਚੜ੍ਹ ਜਾਂਦੇ ਉਹਨਾਂ, ਫਿਰ ਕਈ ਗਲਤ ਹੈਪਨ ਹੋ ਜਾਂਦੇ ਆ।
ਜੀ
ਪਰ ਬੈਟਰ ਆ ਵੀ ਜੋ ਕੋਈ ਵੀ ਬੰਦਾ ਨਵਾਂ ਆਉਂਦਾ, ਚਾਹੇ ਜਿੰਨੀ ਮਰਜ਼ੀ ਆਪਾਂ ਇੰਡੀਆ ਗੱਡੀ ਚਲਾਈ ਆ, ਕਿਤੇ ਵੀ ਚਲਾਈ ਆ, ਇੱਥੇ ਦੇ ਰੂਲ ਦੇ ਹਿਸਾਬ ਨਾਲ ਉਹਨੂੰ ਪਹਿਲਾਂ ਲੈਸਨ ਲੈ ਲੈਣੇ ਚਾਹੀਦੇ ਆ ਥੋੜ੍ਹੇ, ਫਿਰ ਉਹ ਰੋਡ 'ਤੇ ਚੜ੍ਹੇ।
ਜੀ ਭਾਜੀ।
ਫਿਰ ਜਦੋਂ ਜਦੋਂ ਉਹਨੂੰ ਲੱਗਣ ਲੱਗ ਗਿਆ ਵੀ ਪ੍ਰੋਪਰ ਹੁਣ ਮੈਂ ਬਿਲਕੁਲ ਠੀਕ ਹਾਂ, ਅਤੇ ਫਿਰ ਉਹਨੂੰ ਰੋਡ 'ਤੇ ਚੜ੍ਹਨਾ ਚਾਹੀਦਾ। ਬਾਕੀ ਇੱਥੇ ਇੰਸਟਰਕਟਰ ਹੈਗੇ ਆ, ਉਹ ਤੁਹਾਨੂੰ ਸਾਰਾ ਟ੍ਰੇਨਿੰਗ ਦਿੰਦੇ ਆ। ਅਤੇ ਪਹਿਲਾਂ ਵਿਕਟੋਰੀਅਨ ਲਾਇਸੈਂਸ ਬਣਦਾ, ਉਸ ਤੋਂ ਬਾਅਦ ਵਿੱਚ ਫਿਰ ਤੁਸੀਂ ਐਚ ਆਰ ਬਣਾ ਸਕਦੇ ਆ, ਫਿਰ ਡਿਪੈਂਡ ਕਰਦਾ ਬੰਦੇ ਦਾ ਉਹਨੇ ਕਮਰਸ਼ੀਅਲ ਕਿਹੜਾ ਚਲਾਉਣਾ।
ਕਮਰਸ਼ੀਅਲ
ਹਾਂਜੀ
ਜੀ। ਸੋ ਇੱਦਾਂ ਸੀਗਾ ਹਿਸਾਬ ਕਿਤਾਬ ਜਿਹਾ ਇੱਥੇ ਭਾਜੀ ਉਹਨਾਂ ਦੇ ਡਰਾਈਵਿੰਗ ਬਾਰੇ ਦੱਸਿਆ, ਜੋ ਵੀ ਇਨਫੋਰਮੇਸ਼ਨ ਸੀਗੀ ਸ਼ੋਰਟ 'ਚ ਸੀਗੀ। ਅਤੇ ਤੁਸੀਂ ਬਾਕੀ ਔਨਲਾਈਨ ਜਾ ਕੇ ਵੈਬਸਾਈਟ 'ਤੇ ਜਾ ਕੇ ਵੀ ਚੈੱਕ ਕਰ,
ਹਾਂਜੀ, ਵਿਕਰੋਡ ਦੀ ਵੈਬਸਾਈਟ ਤੋਂ ਤੁਸੀਂ ਸਾਰਾ ਕੁਝ ਚੈੱਕ ਕਰ ਸਕਦੇ ਆ।
ਬਿਗ ਰੋਡ ਦੀ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ।
ਅਤੇ ਹੁਣ ਆਪਾਂ ਥੋੜ੍ਹਾ ਜਿਹਾ ਪੁੱਛ ਲੈਂਦੇ, ਜਿੱਦਾਂ ਗਾਣੇ ਬਹੁਤ ਮਸ਼ਹੂਰ ਹੋਏ ਹੋ ਯਾਰ, ਸਾਂਭ ਲੈ ਗੱਡੀ ਦੀ ਚਾਬੀ ਨੀ ਜੱਟ ਹੋ ਗਿਆ ਸ਼ਰਾਬੀ। ਭਾਜੀ ਸ਼ਰਾਬ ਦਾ ਕੀ ਹਿਸਾਬ ਕਿਤਾਬ ਆ ਇੱਥੇ, ਜਿੱਦਾਂ ਡਰਿੰਕ ਡਰਿੰਕ ਡਰਾਈਵ ਦਾ ਕੀ ਆ?
ਸ਼ਰਾਬ ਦਾ ਭਾਜੀ ਇਹ ਆ ਵੀ ਡਰਿੰਕ ਡਰਾਈਵ ਦਾ ਇੱਦਾਂ ਵੀ ਹੁਣ ਤਾਂ ਜ਼ੀਰੋ ਪਰਸੈਂਟ ਅਲਕੋਹਲ ਆ ਜੀ।
ਅੱਛਾ।
ਉਹ ਤਾਂ ਉਹ ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਲਾਇਸੈਂਸ ਗਿਆ ਤਾਂ ਜੋਬ ਗਈ, ਆਪਣੀ। ਇਹਨਾਂ ਬੈਟਰ ਆ ਵੀ ਤੁਸੀਂ ਡਰਿੰਕ ਕਰਕੇ ਗੱਡੀ ਨਾ ਚਲਾਓ, ਉਹਨਾਂ ਦਾ ਆਪਣਾ ਵੀ ਨੁਕਸਾਨ ਹੁੰਦਾ, ਕਿਸੇ ਮੋਹਰੇ ਵਾਲੇ ਦਾ ਵੀ ਹੋ ਸਕਦਾ।
ਜੀ
ਅਤੇ ਜੇ ਤੁਸੀਂ ਡਰਿੰਕ ਕੀਤੀ ਹੈ ਤਾਂ ਕੋਈ ਬੰਦਾ ਕਰਦਾ, ਉੱਥੇ ਹੀ ਰੋਕ ਲਓ ਜਾਂ ਫਿਰ ਆਪਣੇ ਨਾਲ ਕੋਈ ਕੋਈ ਡਰਾਈਵਰ ਨਾਲ ਲੈ ਕੇ ਜਾਓ, ਜਿਹੜਾ ਬੰਦਾ ਆਉਂਦੀ ਵਾਰ ਤੁਹਾਡੀ ਗੱਡੀ ਘਰ ਲੈ ਤੁਹਾਨੂੰ ਪਹੁੰਚਾ ਸਕੇ।
ਜੀ ਜੀ ਭਾਜੀ। ਸੋ ਆ ਮੇ
ਹਾਂਜੀ ਹਾਂਜੀ, ਇਹ ਤਾਂ ਜ਼ਿਆਦਾ ਜ਼ਰੂਰੀ ਆ ਵੀ ਡਰਿੰਕ ਕਰਕੇ ਤਾਂ ਗੱਡੀ ਬਿ- ਬਿਲਕੁਲ ਨਹੀਂ ਚਲਾਉਣੀ ਚਾਹੀਦੀ। ਉਹ ਤਾਂ ਆਪਣਾ ਵੀ ਨੁਕਸਾਨ ਆ ਅਤੇ ਅਗਲੇ ਦਾ, ਮੋਹਰੇ ਵਾਲੇ ਦਾ ਵੀ ਨੁਕਸਾਨ ਆ ਉਹਦੇ ਵਿੱਚ।
ਤੇ ਭਾਈ ਕੁਛ ਪਰਸੈਂਟ ਇੱਥੇ ਮਾਫ ਹੈਗਾ ਕਿ ਨਹੀਂ? ਮਾੜੇ
ਨਹੀਂ ਜੀ, ਹੁਣ ਜ਼ੀਰੋ ਪਰਸੈਂਟ ਹੈ ਜੀ ਅਲਕੋਹਲ। ਹਾਂਜੀ ਹਾਂ ਹਾਂਜੀ ਹੁਣ ਨਹੀਂ ਬਿਲਕੁਲ ਹੈਗਾ।
ਮਾ ਮਾਫ ਹੈ ਹੀ ਨਹੀਂ। ਜੇ ਮਤਲਬ ਕੋਈ ਬੰਦਾ ਤਾਂ ਫੜਿਆ ਜਾਂਦਾ ਹੈ ਬਾਈ ਚਾਂਸ ਤੇ ਉਹਦੇ ਫਿਰ ਕੀ ਰਿਜ਼ਲਟ ਉਹਦੇ ਕੀ ਹੈ?
ਹਾਂਜੀ ਹਾਂਜੀ ਹਾਂਜੀ। ਇੱਥੇ ਡਿਪੈਂਡ ਕਰਦਾ, ਕਈ ਵਾਰ ਵੈਨਸ ਲੱਗੀਆਂ ਹੁੰਦੀਆਂ ਅਲਕੋਹਲ ਟੈਸਟ ਵਾਲੀਆਂ, ਜੇ ਉੱਥੇ ਬੰਦਾ ਨੂੰ ਉਹ ਮੰਨ ਲਓ ਅਲਕੋਹਲ ਆ ਜਾਂਦੀ ਉਹਨਾਂ ਦੀ, ਅਤੇ ਫਿਰ ਉਹ ਉੱਥੇ ਹੀ ਗੱਡੀ ਉਹਨੂੰ ਪਾਰਕ ਕਰਾਉਂਦੇ ਆ ਉਹ, ਅਤੇ ਫਿਰ ਉਹਨੂੰ ਮੰਨ ਲਓ ਡਰਾਈਵਿੰਗ ਲਾਇਸੈਂਸ ਉਹਦਾ ਕੈਂਸਲ ਕਰ ਦਿੰਦੇ ਆ ਛੇ ਮਹੀਨੇ ਲਈ।
ਜੀ।
ਬਾਕੀ ਡਿਪੈਂਡ ਕਰਦਾ ਉਹਨਾਂ ਦੇ ਹਿਸਾਬ ਨਾਲ ਕਿੰਨੇ ਟਾਈਮ ਲਈ, ਪਰ ਨੋਰਮਲੀ ਘੱਟ ਤੋਂ ਘੱਟ ਛੇ ਮਹੀਨੇ ਦਾ ਲਾਇਸੈਂਸ ਕੈਂਸਲ ਹੈਗਾ।
ਠੀਕ ਆ, ਮੈਨੂੰ ਗੱਲ ਯਾਦ ਆ, ਹਾਸਾ ਜਿਹਾ ਆ ਗਿਆ ਸੀ ਭਾਈ ਦਾ।
ਹਾਂਜੀ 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 ਹਾਂਜੀ।
ਤੇ ਇਹਦੇ ਗੱਲ ਚੱਲਦੀ ਪਈ ਸੀ, ਫਿਰ ਬਾਈ ਹੁਣੀ ਕਹਿੰਦੇ ਸੀ, ਕਹਿੰਦੇ ਕਿ ਕਹਿੰਦੇ ਜੇ ਏਦਾਂ ਫੜ ਹੋ ਗਿਆ ਨਾ, ਕਹਿੰਦੇ ਉਹ ਸਾਈਕਲ ਦੇ ਕੇ ਭੇਜ ਦਿੰਦੇ ਆ। ਤਾਂ ਮੈਨੂੰ ਹਾਸਾ ਹੀ ਆ ਗਈ ਸੀ, ਸਾਈਕਲ ਰਹਿੰਦਾ ਪੱਲੇ।
ਆਹੋ, ਫਿਰ ਤਾਂ ਫਿਰ ਤਾਂ ਸਾਈਕਲ ਹੀ ਰਹਿ ਜਾਂਦਾ ਜੀ, ਫਿਰ ਤਾਂ ਸਾਈਕਲ 'ਤੇ ਹੀ ਜਾਣਾ ਆਪਾਂ ਕੰਮ 'ਤੇ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤਾਂ ਫਿਰ ਸਾਈਕਲ ਤੇ ਜੇ ਕਿਸੇ ਨੂੰ ਚਲਾਉਣਾ ਆਉਂਦਾ, ਪੰਜ ਵਜੇ ਤਾਂ ਕਿਸੇ ਨੂੰ ਸਾਈਕਲ ਵੀ ਨਹੀਂ ਚਲਾਉਣਾ ਆਉਂਦਾ, ਗੱਡੀ ਤੋਂ ਸਾਈਕਲ ਤੇ ਆ ਜਾਂਦਾ।
ਹਾਂਜੀ, ਗੱਡੀ ਤੋਂ ਸਾਈਕਲ 'ਤੇ ਆ ਜਾਂਦਾ ਬੰਦਾ ਫਿਰ ਕਈ ਵਾਰ।
ਤਾਂ ਕਰਕੇ ਕਿ ਥੋੜ੍ਹਾ ਜਿਹਾ ਮਤਲਬ ਕਿ ਰਿਸਪੌਂਸਿਬਿਲਟੀ ਥੋੜ੍ਹੀ ਵੱਧ ਜਾਂਦੀ ਜਿੱਦਾਂ ਆਪਾਂ ਬਾਹਰ ਜਾਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ, ਬਿਲਕੁਲ ਬਿਲਕੁਲ।
ਅਤੇ ਜਿੱਦਾਂ ਸਪੈਸ਼ਲ ਆਪਣੇ ਸਿੱਖ ਭਾਈ ਵੀ ਹੈਗੇ ਆ, ਉਹਨਾਂ ਦੇ ਜਿੱਦਾਂ ਸਰਦਾ ਸਿਰ 'ਤੇ ਟਰਬਨ ਵਗੈਰਾ ਹੁੰਦੀ ਆ, ਉਹਨਾਂ ਦੇ ਹੋਰ ਬਹੁਤ ਜ਼ਿਆਦਾ ਰਿਸਪੌਂਸਿਬਿਲਟੀਆਂ ਵੱਧ ਜਾਂਦੀਆਂ ਜਦ ਆਪਾਂ ਕਿਤੇ ਵਿਚਰਦੇ ਆ ਜਾ ਕੇ ਕਮਿਊਨਿਟੀ ਦੇ ਵਿੱਚ।
ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਹਾਂਜੀ ਹਾਂਜੀ।
ਅਤੇ ਇਹ ਸੀਗਾ ਅੱਜ ਦਾ ਸਾਡਾ ਮੇਨ ਮਕਸਦ, ਇਹੀ ਸੀਗਾ ਕਿ ਇੱਥੇ ਦੇ ਜਿਹੜਾ ਏਰੀਆ ਸੀਗਾ ਉਹਦੇ ਬਾਰੇ ਥੋੜ੍ਹੀ ਜਿਹੀ ਆਪ ਜੀ ਨੂੰ ਨੌਲੇਜ ਦੇਣੀ ਸੀਗੀ, ਨਾਲ ਡਰਾਈਵਿੰਗ ਦੀ ਥੋੜ੍ਹੇ ਇੰਸਟਰਕਸ਼ਨਸ ਵਗੈਰਾ ਜਿਹੜੀਆਂ ਸੀਗੀਆਂ ਕਿ ਕਿਸ ਤਰ੍ਹਾਂ ਤੁਸੀਂ ਲਾਇਸੈਂਸ ਵਗੈਰਾ ਬਣਾ ਸਕਦੇ ਹੋ ਅਤੇ ਕਿਹੜੀਆਂ ਸੇਫਟੀ ਰੂਲਸ ਵਗੈਰਾ ਸੀਗੇ। ਸੋ ਆਹ ਵੀਡੀਓ ਆਪਾਂ ਇੱਥੇ ਫਿਨਿਸ਼ ਕਰਨ ਲੱਗੇ ਹਾਂ ਅਤੇ ਆਪ ਜੀ ਨੂੰ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਭਾਈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you ਜੀ, ਤੁਹਾਡਾ ਬਹੁਤ ਬਹੁਤ thank you ਜੀ।
Thank you Bhai.